ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਹਾਰਾਜ ਦਾ ਹੁਕਮ ਹੈ, ਮਾਘ ਮੰਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ। ਹਰ ਸਾਲ ਦੀ ਤਰ੍ਹਾਂ ਮਾਘ ਦੇ ਮਹੀਨੇ ਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਉਦਾਸੀਨ ਸੰਪਰਦਾਇ ਦੇ ਮਹਾਂਪੁਰਸ਼, ਚਾਰ ਮਹਾਂਪੁਰਸ਼ ਬਾਬਾ ਹਰਨਾਮ ਦਾਸ ਜੀ ਮਹਾਰਾਜ, ਬਾਬਾ ਜੋਗਿੰਦਰ ਮੁਨੀ ਜੀ ਮਹਾਰਾਜ ਰਾਮ ਆਸਰੇ ਜੀ, ਬਾਬਾ ਸ਼ਾਂਤੀ ਦਾਸ ਜੀ, ਬਾਬਾ ਪ੍ਰਕਾਸ਼ ਮੁਨੀ ਜੀ ਮਹਾਰਾਜ, ਚਾਰ ਮਹਾਂਪੁਰਸ਼ਾਂ ਦੀ ਬਰਸੀ ਹਰ ਸਾਲ ਸਾਡਾ ਇਲਾਕਾ, ਨਗਰ ਨਿਵਾਸੀ, ਨਗਰ ਖੈੜਾ ਬੇਟ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਰੰਭ ਕੀਤੇ ਜਾਂਦੇ ਨੇ, ਮਨਾਏ ਜਾਂਦੇ ਨੇ। ਹਰ ਸਾਲ ਇਹਨਾਂ ਸਮਾਗਮਾਂ ਦੇ ਮੱਦੇਨਜ਼ਰ ਜੋ ਸੰਗਤਾਂ ਦੂਰੋਂ ਦੁਰਾਡਿਓਂ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਇਸ ਪਾਵਨ ਪਵਿੱਤਰ ਸਥਾਨ, ਤਪ ਸਥਾਨ ਬਾਬਾ ਚਰਨ ਦਾਸ ਜੀ ਤੋਂ ਪੂਰੀਆਂ ਹੁੰਦੀਆਂ, ਉਹ ਸੰਗਤਾਂ ਸਾਰੀਆਂ ਮਹਾਰਾਜ ਦੇ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਤਕਰੀਬਨ ਲਗਭਗ 100 ਕੁ ਅਖੰਡ ਪਾਠ ਜੋ ਹਰ ਸਾਲ ਮਹਾਂਪੁਰਸ਼ਾਂ ਦੀ ਬਰਸੀ ਤੇ ਜੋ ਕੀਤੇ ਜਾਂਦੇ ਆ। ਇਸ ਸਾਲ ਵੀ 22 ਤੋਂ ਪਹਿਲੀ ਲੜੀ ਜਿਹੜੀ ਆ ਉਹ ਪ੍ਰਾਰੰਭ ਹੋਊਗੀ 31 ਸ੍ਰੀ ਅਖੰਡ ਪਾਠ ਸਾਹਿਬਾਂ ਦੀ। ਉਸ ਤੋਂ ਉਪਰੰਤ 22 ਤੋਂ 24, 24 ਤੋਂ 26, 26 ਤੋਂ 28 ਜਿਹੜੇ ਆ ਤਿੰਨ ਲੜੀਆਂ ਦੇ ਵਿੱਚ ਇਹ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਕੀਤੇ ਜਾਣਗੇ। ਉਪਰੰਤ 28 ਨੂੰ ਮਹਾਨ ਸੰਤ ਸਮਾਗਮ ਕੀਰਤਨ ਦਰਬਾਰ, ਜਿਸ ਵਿੱਚ ਕਾਰ ਸੇਵਾ ਵਾਲੇ ਮਹਾਂਪੁਰਸ਼, ਉਦਾਸੀ ਨਿਰਮਲੇ ਸੇਵਾ ਪੰਥੀ ਮਹਾਂਪੁਰਸ਼, ਧਾਰਮਿਕ, ਸਮਾਜਿਕ ਅਤੇ ਜੋ ਵੀ ਸਾਡੀਆਂ ਧਾਰਮਿਕ ਪ੍ਰਚਾਰਕ ਨੇ, ਉਹ ਆਪ ਸਰਬੱਤ ਸੰਗਤਾਂ ਨੂੰ ਨਿਹਾਲ ਕਰਨਗੇ, ਜੋ ਭਾਰੀ ਗੁਰਮਤਿ ਸਮਾਗਮ ਹੋਵੇਗਾ, ਜਿਸ ਵਿੱਚ ਗਿਆਨੀ ਜੀਵਾ ਸਿੰਘ ਜੀ, ਬਾਬਾ ਗੁਲਾਬ ਸਿੰਘ ਜੀ, ਗਿਆਨੀ ਗੁਰਵਿੰਦਰ ਸਿੰਘ ਜੀ, ਗਿਆਨੀ ਸੁਖਵਿੰਦਰ ਸਿੰਘ ਜੀ, ਹੋਰ ਅਣਗਿਣਤੀ ਪੰਥ ਦੀਆਂ ਮਾਇਨਾਜ਼ ਹਸਤੀਆਂ ਜੋ ਸਿੰਘ ਸਾਹਿਬ ਸਾਰੇ ਹਿੱਸਾ ਲੈਣਗੇ। ਸੋ ਆਪ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਹਨਾਂ ਸਮਾਗਮਾਂ ਦੇ ਵਿੱਚ 22 ਤੋਂ ਵੱਧ ਤੋਂ ਵੱਧ ਆਪਾਂ ਦਰਸ਼ਨ ਕਰਕੇ, ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੀਏ, ਕਿਉਂਕਿ ਮਹਾਰਾਜ ਦਾ ਵੀ ਹੁਕਮ ਆ, ਮਾਘ ਮੰਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ। ਮਾਘ ਦੇ ਮਹੀਨੇ 'ਚ ਮਹਾਰਾਜ ਕਹਿੰਦੇ ਸਤਪੁਰਸ਼ਾਂ ਦੀ ਸੰਗਤ ਕਰ, ਸਤਪੁਰਸ਼ਾਂ ਦੇ ਨਾਲ ਜੁੜ, ਤਾਂ ਜੋ ਉਹਨਾਂ ਦੀ ਜੋ ਕੀਤੀ ਹੋਈ ਬੰਦਗੀ ਆ ਉਹ ਆਪਦੇ ਜੀਵਨ ਦੇ ਵਿੱਚ ਅਸੀਂ ਵੀ ਉਸ ਮਾਰਗ 'ਤੇ ਚੱਲ ਸਕੀਏ। ਕਿਉਂਕਿ ਬਾਬਾ ਹਰਨਾਮ ਦਾਸ ਜੀ, ਬਾਬਾ ਰਾਮ ਆਸਰੇ ਜੀ, ਰਾਮ ਆਸਰੇ ਮਹਾਂਪੁਰਸ਼ਾਂ ਨੂੰ ਸਾਡਾ ਸਾਰਾ ਇਲਾਕਾ ਜਾਣਦਾ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਤਿਆਗ ਤਪੱਸਿਆ ਦੇ ਨਾਲ ਇਸ ਇਲਾਕੇ ਦੇ ਵਿੱਚ ਵਿਚਰੇ। ਬੋਰੀ ਦਾ ਆਸਣ, ਇੱਟ ਦਾ ਸਰ੍ਹਾਣਾ ਮਹਾਂਪੁਰਸ਼ਾਂ ਨੇ ਕਦੇ ਕੋਈ ਸਿਲਿਆ ਹੋਇਆ ਕੱਪੜਾ ਨਹੀਂ ਸੀ ਆਪਣੇ ਸਰੀਰ 'ਤੇ ਪਹਿਨਿਆ ਤੇ ਨਿਤਾ ਪ੍ਰਤੀ ਬਾਬਾ ਜੀ ਦਵਾਈ ਬੂਟੀ ਕਰਿਆ ਕਰਦੇ ਸੀ। ਜੋ ਮੁਖ ਚੋਂ ਬਚਨ ਕਰਤਾ ਉਹ ਕਦੇ ਬਿਰਥਾ ਨਹੀਂ ਸੀ ਜਾਂਦਾ। ਐਸੇ ਮਹਾਂਪੁਰਸ਼ਾਂ ਦੀਆਂ ਯਾਦਾਂ, ਕਦੇ ਕਿਸੇ ਨੇ ਅੱਜ ਤੱਕ ਮਹਾਂਪੁਰਸ਼ਾਂ ਨੂੰ ਸੁੱਤੇ ਨਹੀਂ ਸੀ ਦੇਖਿਆ, ਰਾਮ ਆਸਰੇ ਮਹਾਂਪੁਰਸ਼ਾਂ ਨੂੰ। ਜੇ ਆਰਾਮ ਅਵਸਥਾ 'ਚ ਵੀ ਹੁੰਦੇ ਸੀ ਤੇ ਜਿਹੜਾ ਮੁਖ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਜਾਪ ਜਿਹੜਾ ਉਹ ਚੱਲਦਾ ਰਹਿੰਦਾ ਸੀ।
ਐਸੇ ਮਹਾਂਪੁਰਸ਼ਾਂ ਦੀਆਂ ਯਾਦਾਂ ਜੇਕਰ ਆਪਾਂ ਹਾਜ਼ਰੀ ਲਵਾਵਾਂਗੇ ਤੇ ਸਾਡੀ ਵੀ ਜ਼ਿੰਦਗੀ ਦੇ ਵਿੱਚ ਮਹਾਰਾਜ ਨਾਮ ਬਾਣੀ ਦੀ ਰੰਗਤ ਬਖਸ਼ਣਗੇ। ਸੋ ਇੰਨਾ ਕੁਝ ਕਹਿੰਦੇ ਹੋਏ ਆਪ ਸਰਬੱਤ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ 22 ਤੋਂ ਲੈ ਕੇ 28 ਦੇ ਵਿੱਚ ਵਿੱਚ ਆਪ ਸਰਬੱਤ ਸੰਗਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।